ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਟਾਈਮ ਹੁਣ ਜਿਹੜੇ ਸੱਤ ਵੱਜਣ ਵਾਲੇ ਆ। ਅੱਜ ਮੱਝ ਦੀ ਲੈ- ਧਾਰ ਜਿਹੜੀ ਹੈਗੀ ਲੇਟ ਹੀ ਹੋ ਗਈ, ਸਾਢੇ ਕੁ ਛੇ ਚੋਣੇ ਹੁੰਦੇ ਆ। ਤੇ ਹੁਣ ਆਪਾਂ ਧਾਰ ਚੋ ਕੇ ਲਿਆਉਂਦੇ। ਅੱਜ ਜਿਹੜਾ ਹੈਗਾ ਮੈਂ ਬਾੜ ਵਿਹੜੇ ਸਾਫ਼ ਕਰਨ ਲੱਗ ਗਈ, ਮਿਸਤਰੀਆਂ ਕਰਕੇ ਇੱਥੇ ਤੱਕ ਬਰੇਤੀ ਸੀਮੈਂਟ ਸਾਰਾ ਖਿੰਡਿਆ ਪਿਆ ਸੀ ਤੇ ਨਾਲੇ ਦਾਣਾ ਪਾਇਆ ਦੋ ਬੋਰੀਆਂ ਦੇ ਵਿੱਚ ਝਾਰ ਕੇ, ਲੇਟੀ ਪਾਈ ਹੈ। ਹਜੇ ਇਹਦੇ ਵਿੱਚ ਦੋ ਕਣਕ ਦੀਆਂ ਰਲਾਉਣੀਆਂ ਨੇ। ਇਹ ਜਿਹੜਾ ਜੀਰੀ ਵਾਲਾ ਝਾਰ ਜਿਹਾ ਸੀ ਉਹ ਸੀਗਾ, ਉਹ ਪਾਇਆ, ਫਿਰ ਵਿਹੜਾ ਸਾਫ਼ ਕਰਿਆ। ਹੁਣ ਮਿਸਤਰੀ ਆਪਣੇ ਚਲੇ ਗਏ, ਹੁਣ ਆਪਾਂ ਧਾਰ ਚੋ ਕੇ ਲਿਆਉਂਦੇ ਹਾਂ। ਹੁਣ ਜਿਹੜਾ ਹੈਗਾ ਕੰਮ ਰਹਿੰਦਾ ਹੈਗਾ ਵਿੱਚ ਹੀ ਖੰਡਿਆ ਹਰ ਜਾ ਪਿਆ ਤੇ ਆਹ ਦੇਖੋ ਅੰਦਰ, ਦੇਖੋ ਆਪਣੇ ਅੰਦਰ ਸਾਰੇ ਪਏ ਨੇ, ਅੰਦਰ ਸਾਰਾ ਕੰਮ ਕਲੀਅਰ ਹੋ ਗਿਆ। ਬਸ ਹੁਣ ਬਾਹਰ ਨਿਕਲੇ ਹੋਣਗੇ, ਆਹੀ ਰਹਿ ਗਈ ਬਾਉਂਡਰੀ ਜੀ। ਦੇਖੋ ਸਾਰਾ ਸਾਫ਼ ਹੋ ਗਿਆ ਅੰਦਰ ਆਪਣਾ, ਸਾਰਾ ਕਲੀਅਰ ਹੋ ਗਿਆ, ਫਰਸ਼ ਲੱਗ ਗਏ ਨੇ। ਫਿਰ ਉੱਤੇ ਦੇਖਾਂਗੇ ਜਦੋਂ ਲੱਗਣਗੇ ਹਨਾ। ਆਹ ਰੋੜੀ ਜਿਹੜੀ ਪਈ ਆ ਚੱਕ ਕੇ ਇੱਥੇ ਪਾ ਦਾਂਗੇ, ਸਾਰਾ ਖਾਲੀ ਹੋ ਜਾਊਗਾ ਥਾਂ। ਜਿਹੜਾ ਵਾਧੂ ਘਾਟੂ ਕਬਾੜ ਜਿਹਾ ਪਿਆ ਵੇਚ ਦਾਂਗੇ। ਆਹ ਦੇਖੋ, ਆਹ ਤਾਂ ਇੰਨਾ ਸੋਹਣਾ ਗੇਟ ਹੈਗਾ ਜਾਲੀਆਂ ਵਾਲਾ, ਉੱਧਰ ਲਗਵਾਇਆ ਹੋਇਆ ਸੀ ਸਾਡਾ। ਇਹ ਆਪਣਾ ਵਾਧੂ ਹੈਗਾ, ਇਹ ਵੀ ਆਪਾਂ ਵੇਚ ਦਾਂਗੇ, ਸੇਲ ਕਰ ਦਾਂਗੇ। ਇਹ ਜਿਹੜੇ ਘੋੜੀਆਂ ਵਗੈਰਾ ਸਾਂਭ ਦਾਂਗੇ ਹਨਾ, ਅੰਦਰ ਲਾ ਦਾਂਗੇ ਸਾਫ਼ ਕਰਕੇ। ਹੁਣ ਮੈਂ ਚੋਣੀ ਧਾਰ, ਫਿਰ ਧੂੰਆਂ ਲਾ ਕੇ, ਹੁਣ ਮੱਛਰ ਵੜ ਗਿਆ, ਲੇਟ ਹੋ ਗਏ ਅੱਜ। ਫਿਰ ਧੂੰਆਂ ਲਾ ਕੇ ਬਾਹਰ ਨਿਕਲ ਜੂ ਮੱਛਰ, ਫਿਰ ਆਪਾਂ ਮੱਛਰਦਾਨੀ ਮੱਛਰਦਾਨੀ ਸੁੱਟਾਂਗੇ। ਆਹ ਦੇਖੋ ਜਿਹੜੇ ਇਹ ਪਾਈਪ ਪਾਉਣ ਵਾਲੇ ਤੇ ਦੋ ਫਲੱਸ਼ ਵਾਲੇ ਤੇ ਬਾਥਰੂਮ ਵਾਲਾ ਅੰਦਰਲੇ, ਜਿਹੜੇ ਅੰਦਰਲੇ ਕੋਠੀ ਦੇ ਸੀਗੇ, ਇਹ ਵੀ ਜਿਹੜੇ ਹੈਗੇ ਪਵਾਏ ਨੇ ਜੀ। ਫਿਰ ਜਦੋਂ ਫਰਸ਼ ਲੱਗ ਜਾਣ ਔਖਾ ਹੋ ਜਾਂਦਾ। ਲਓ ਜੀ, ਹੁਣ ਮੈਂ ਧਾਰ ਚੋ ਲਾਂ, ਫਿਰ ਜਿਹੜਾ ਆਪਾਂ ਮੱਸਿਆ ਤੇ ਚੱਲਾਂਗੇ, ਮੂਲੋਵਾਲ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਜਾਵਾਂਗੇ। ਸਵੇਰ ਨੂੰ ਤਾਂ ਉੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਅੱਜ ਸਾਤੋਂ ਮਿਸਤਰੀਆਂ ਕਰਕੇ ਵੀ ਨਹੀਂ ਜਾਇਆ ਗਿਆ। ਅਸੀਂ ਜਿਹੜਾ ਹੈਗਾ ਜਾਂਦੇ ਹੁੰਦੇ ਹਾਂ, ਜੇ ਕਦੇ ਕੋਈ ਡਿੱਕਾ ਹੋ ਜੇ ਤਾਂ ਕੀ ਕਹਿਣਾ, ਨਹੀਂ ਜਿਹੜਾ ਹੈਗਾ ਆਪਾਂ ਹਰ ਇੱਕ ਮੱਸਿਆ ਤੇ ਵਗ ਜਾਂਦੇ ਹਾਂ। ਮੂਲੋਵਾਲ ਸਾਹਿਬ ਸਾਨੂੰ ਨੇੜੇ ਹੀ ਹੈ ਜੀ ਤੇ ਗੁਰਦੁਆਰਾ ਸਾਹਿਬ ਹੈ ਨਾ, ਤੇ ਤਾਂ ਕਰਕੇ ਚਲੋ ਮੱਸਿਆ ਤੇ ਜਾ ਆਉਂਦੇ ਹੁੰਦੇ ਆ। ਤੇ ਹੁਣ ਮੈਂ ਧਾਰ ਚੋ ਲਾਂ, ਫਿਰ ਆਪਾਂ ਬਾਕੀ ਸਾਰੇ ਕੰਮ ਕਰ ਲਏ ਤੇ ਮਿਸਤਰੀ ਵੀ ਚਲੇ ਗਏ ਤੇ ਨਹਾ ਧੋ ਲਏ ਤੇ ਮੈਂ ਚਲੋ ਫਿਰ ਮੈਂ ਕਿਹਾ ਹੁਣ ਧਾਰ ਚੋ ਲੈਂਦੇ ਆ ਤੇ ਧਾਰ ਚੋ ਕੇ ਫਿਰ ਆਪਾਂ ਮੱਥਾ ਟੇਕਣ ਚੱਲਾਂਗੇ, ਮੰਮੀ ਵੀ ਜਾਣਗੇ। ਜਦੋਂ ਮਰਜ਼ੀ ਉੱਥੇ ਮੱਥਾ ਟੇਕ ਸਕਦੇ ਹਾਂ ਜੀ, ਕਿਉਂਕਿ ਇਕੱਠ ਉੱਥੇ ਮੱਸੇ ਵਾਲੇ ਦਿਨ ਸਾਰਾ ਦਿਨ ਇਕੱਠ ਰਹਿੰਦਾ ਆ। ਗਰਮੀ ਕਰਕੇ ਕੁਛ ਦਿਨ ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਹੁਣ ਚਲੋ ਮੌਸਮ ਠੀਕ ਹੋ ਗਿਆ। ਧਾਰ ਚੋ ਲਈ ਜੀ, ਆਪਾਂ ਮੱਝ ਨੂੰ ਦੇ ਦਾਂਗੇ ਥਾਪੀ।
ਚਲੋ ਜੀ, ਧਾਰ ਚੋ ਲਈ ਆਪਾਂ ਨੇ, ਇਹ ਤੋਂ ਬਾਅਦ ਆਪਾਂ ਟੋਕਾ ਵੀ ਕਰਨਾ ਹਜੇ, ਟੋਕਾ ਕਰਕੇ ਕੱਖ ਵਗੈਰਾ ਪਾ ਦਾਂਗੇ। ਤੇ ਉਧਰ ਚਾਚਾ ਖੜਾ।
ਚਲੋ ਜੀ, ਹੁਣ ਆਪਾਂ ਚੱਲਦੇ ਆਂ ਮੱਥਾ ਟੇਕਣ ਲਈ। ਹਰਸ ਗੱਡੀ ਬਾਹਰ ਕੱਢਦਾ ਆ। ਹੋ ਤਾਂ ਲੱਗ ਤਾਂ ਕਾਫੀ ਟਾਈਮ ਗਿਆ, ਕਿਉਂਕਿ ਆਪਾਂ ਨੂੰ ਨੇੜੇ ਹੀ ਹੈ, ਕੋਈ ਜ਼ਿਆਦਾ ਵਾਟ ਨਹੀਂ ਹੈਗੀ, ਪੰਜ ਸੱਤ ਮਿੰਟਾਂ ਦਾ ਰਸਤਾ ਹੈ ਜੀ। ਕਿਉਂਕਿ ਪਹਿਲਾਂ ਮਿਸਤਰੀ ਵੀ ਲੱਗੇ ਹੋਏ ਸੀਗੇ ਹਨਾ, ਇੱਦਾਂ ਦਿਨੇ ਫਿਰ ਸਾਰੀ ਦਿਹਾੜੀ ਟਾਈਮ ਹੀ ਨਹੀਂ ਮਿਲਦਾ ਹੈਗਾ। ਇੱਕ ਤਾਂ ਕਸਟਮਰ ਵੀ ਦੁਕਾਨ 'ਤੇ ਬਹੁਤ ਜ਼ਿਆਦਾ ਰਹਿੰਦਾ ਆ ਹਨਾ, ਬਾਕੀ ਇਕੱਲੇ ਹੋਣ ਕਰਕੇ ਹਨਾ ਸਿਲਾਈ ਦਾ ਵੀ ਬਹੁਤ ਜ਼ਿਆਦਾ ਜ਼ੋਰ ਹੈਗਾ ਆ ਅਤੇ ਬਾਕੀ ਕੱਪੜਾ ਸੇਲ ਵੀ ਬਹੁਤ ਜ਼ਿਆਦਾ ਹੋ ਰਹੇ ਆ।
ਲਓ ਜੀ, ਅੱਜ ਆਪਣੇ ਆ ਹੁਣ ਜਿਹੜੇ ਹੋ ਗਈ, ਹੁਣ ਅਸੀਂ ਜਾ ਰਹੇ ਹਾਂ, ਹੱਥ ਗੱਡੀ ਦਾ ਆ ਤੇ ਅਸੀਂ ਲੇਟ ਤਾਂ ਜਾ ਰਹੇ ਹਾਂ ਜੀ। ਆਪਣੇ ਮਿਸਤਰੀ ਦੇ ਵਜੇ ਜਿਹੜੇ ਹੈਗੇ ਮਿਸਤਰੀ ਗਏ ਆ ਹਨਾ, ਤੇ ਉਹਦੀ ਜਿਹੜਾ ਹੈਗਾ ਅਸੀਂ ਧਾਰ ਵਗੈਰਾ ਚੋ ਕੇ ਨਾਲ ਦੀ ਨਾਲ ਹੁਣ ਜਿਹੜਾ ਹੈਗਾ ਚੱਲੇ ਆ। ਸਵੇਰ ਦਾ ਸਾਤੋਂ ਜਾਇਆ ਨਹੀਂ ਗਿਆ, ਸਾਡੇ ਮਨ 'ਚ ਸੀਗਾ ਕਿ ਮੱਥਾ ਟੇਕਣ ਚੱਲਦੇ ਆ, ਤੇ ਮਿਸਤਰੀਆਂ ਕਰਕੇ ਜਾਇਆ ਨਹੀਂ ਗਿਆ ਜੀ। ਵਿੱਚ ਦੀ ਦੁਕਾਨ ਤੇ ਜਿਹੜਾ ਹੈਗਾ ਬਹੁਤ ਜ਼ਿਆਦਾ ਕਸਟਮਰ ਆ ਜਾਂਦਾ ਹਨਾ, ਉਹ ਵੀ ਦੇਖਣਾ ਪੈਂਦਾ ਆ। ਮੂਹਰੇ ਨੂੰ ਕਰਕੇ ਲਾ ਲੈ। ਹੁਣ ਮੈਂ ਲੌਕ ਕਰ ਦਿੰਦੀ ਹਾਂ ਦੁਕਾਨ ਨੂੰ। ਆਹ ਦੇਖੋ ਕੱਪੜੇ ਜਿਹੜੇ ਸਾਰੇ ਉਹ ਕਿਵੇਂ ਖਿੰਡੇ ਪਏ ਆ। ਹੁਣੇ ਕੋਈ ਭੈਣ ਕੱਪੜੇ ਲੈ ਕੇ ਗਈ ਸੀ, ਮੈਂ ਇਹ ਵੀ ਚੱਕ ਦਿੰਦੀ ਆ। ਕਈ ਵਾਰੀ ਐਂ ਹੁੰਦਾ ਜੀ ਰਾਤ ਨੂੰ ਮੀਂਹ ਕਣੀ ਨਾ ਆ ਜੇ, ਇੱਥੋਂ ਦੀ ਫਿਰ ਪਾਣੀ ਦੀ ਬਾਸੜ ਆ ਜਾਂਦੀ ਹੈ, ਬੱਦਲ ਜਿਹਾ ਹੋਇਆ ਪਿਆ। ਆਹ ਦੇਖੋ, ਹੁਣ ਮੈਂ ਇਸ ਤਰ੍ਹਾਂ ਹੀ ਕੇਰਾਂ ਚਿਣ ਜੂੰਗੀ, ਫਿਰ ਜਿਹੜੇ ਹੈਗੇ ਕੱਲ੍ਹ ਨੂੰ ਸੈੱਟ ਕਰਕੇ ਲਾ ਲਾਂਗੇ, ਕਿਉਂਕਿ ਅਲੱਗ-ਅਲੱਗ ਰੇਂਜ ਵਾਲੇ ਅਲੱਗ-ਅਲੱਗ ਲਾਏ ਹੁੰਦੇ ਆ। ਹੁਣ ਜਿਹੜਾ ਹੈਗਾ ਕੋਈ ਭੈਣ ਸੂਟ ਲੈ ਕੇ ਗਈ ਹੈ ਹਨਾ, ਚਲੋ ਸਾਰੇ ਕੇਰਾਂ ਦਿਖਾਉਣੇ ਵੀ ਪੈਂਦੇ ਆ ਜੀ। ਹੁਣ ਆਪਾਂ ਸਾਰੇ ਸੂਟ ਇਕੱਠੇ ਕਰ ਦਿੰਦੇ ਆ, ਚਾਹੇ ਅਗਲੇ ਨੇ ਇੱਕ ਸੂਟ ਲੈਣਾ ਪਵੇ ਹੋਵੇ ਹਨਾ, ਚਾਹੇ ਦੋ ਲੈਣੇ ਹੋਣ, ਪਰ ਦਿਖਾਉਣੇ ਤਾਂ ਪੈਂਦੇ ਹੀ ਆ ਕਸਟਮਰ ਨੂੰ ਹਨਾ। ਕੱਪੜੇ ਸਾਰੇ ਜਿਹੜੇ ਹੈਗੇ ਉਹਦੇ ਕਰਕੇ ਕਾਫੀ ਸੂਟ ਉਹਨਾਂ ਨੇ ਦੋ ਤਿੰਨ ਸੂਟ ਲੈਤੇ ਸੀਗੇ, ਕਿਉਂਕਿ ਹੁਣ ਸੰਧਾਰਿਆਂ ਦਾ ਚੱਲਦਾ ਹੈ ਹਨਾ, ਉਹਦੇ ਕਰਕੇ ਜਿਹੜਾ ਹੈਗਾ ਬਹੁਤ ਜ਼ਿਆਦਾ ਸੂਟ ਸੇਲ ਹੋ ਰਹੇ ਨੇ। ਕੱਲ੍ਹ ਨੂੰ ਸੈੱਟ ਕਰਕੇ ਰੱਖ ਲਾਂਗੇ, ਹੁਣ ਕੇਰਾਂ ਐਂ ਧਰ ਜਾਂਦੇ ਆ, ਫਿਰ ਜਿਹੜਾ ਹੈਗਾ ਕਵੇਲਾ ਹੋ ਜੂ। ਚਲੋ ਜੀ, ਹੁਣ ਮੈਂ ਇੱਥੇ ਲੌਕ ਵਗੈਰਾ ਕਰ ਦਿੰਦੀ ਆ, ਦੁਕਾਨ ਨੂੰ ਲੌਕ ਕਰ ਦਿੰਦੇ ਆ। ਵੈਸੇ ਬਾਪੂ ਜੀ ਹੈਗੇ ਆ ਘਰੇ, ਤੇ ਮੱਝਾਂ ਨੂੰ ਧੂੰਆਂ ਵਗੈਰਾ ਕਰਕੇ ਧਾਰਾਂ ਵਗੈਰਾ ਆਪਾਂ ਨੇ ਚੋ ਲਈਆਂ। ਮੰਮੀ ਸਾਡੇ ਨਾਲ ਹੀ ਜਾਣਗੇ, ਬਾਪੂ ਜੀ ਘਰੇ ਰਹਿਣਗੇ। ਕਹਿੰਦੇ ਤਾਂ ਹੈਗੇ ਤੇ ਮੰਮੀ ਦੇਖਦੇ ਆ ਫਿਰ ਵੀ ਜਾਂਦੇ ਆ ਕਿ ਨਾ। ਹੁਣ ਇੱਧਰੋਂ ਮੈਂ ਬਾਹਰ ਲਾ ਦਿੰਦੀ ਆ, ਬਾਹਰ ਦੀ ਲੋਕ ਲਾ ਲਾਂਗੇ।
ਇੱਧਰ ਦੀ ਲੋਕ ਲਾ ਕੇ। ਚਲੋ ਫੇਰ ਮਿਲਦੇ ਆਂ ਜੀ, ਮੈਂ ਬਾਹਰ ਲਾਵਾਂ। ਬਾਹਰ ਲਾਤਾ ਜੀ ਆਪਾਂ, ਹੁਣ ਚੱਲਦੇ ਆਂ। ਹਾਂ ਹਾਂ, ਕੀ ਹੈ ਚੱਲ।
ਸਤਨਾਮ ਵਾਹਿਗੁਰੂ, ਸਤਨਾਮ
ਕਵੇਲਾ ਹੋ ਗਿਆ ਆਪਾਂ ਨੂੰ ਤੁਰਦਿਆਂ ਨੂੰ।
ਵਾਹਿਗੁਰੂ, ਸਤਨਾਮ, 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 ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ।
ਪਰਲੀ ਗਲੀ ਪੱਟੀ ਪਈ ਸੀਗੀ, ਹੁਣ ਆਪਾਂ ਇੱਧਰਲੀ ਗਲੀ ਵਿੱਚ ਦੀ ਚੱਲਦੇ ਆ। ਸੜਕ ਪੱਟੀ ਹੋਈ ਹੈ, ਫਿਰ ਨਹੀਂ ਬਣ ਰਹੀ ਹੈ। ਆਹ ਤੇ ਆ ਵੀ ਬੱਚੇ ਉੱਧਰ ਦੀ ਆਏ ਨੇ, ਅੱਗੇ ਉੱਧਰ ਦੀ ਆਉਂਦੇ ਨੇ, ਅੱਜ ਇੱਧਰ ਦੀ ਆਏ ਨੇ। ਉਹ ਦੇਖੋ ਪੱਟੀ ਹੋਈ ਸੜਕ ਮੂਹਰੇ, ਸਾਡੇ ਪਿੰਡ ਦੀ ਸੜਕ ਬਣ ਰਹੀ ਹੈ ਜੀ।
ਹਾਂ ਨਹੀਂ ਉਰੇ ਐ ਨਹੀਂ ਪਤਾ ਗਾਹਾਂ ਵੀ ਪੱਟੀ ਪਈ ਹੋਵੇ।
ਕੋਈ ਇੰਨਾ ਤਾਂ ਚੱਲ ਜੂਗਾ ਫਿਰ।
ਹੋਰ
ਬੱਟੇ ਲਾਹੇ ਹੋਣਾ, ਦੇਖ ਹੁਣ ਲਾਹੇ ਪਏ ਨੇ।
ਲੈ ਝਾਕ ਲੈ।
ਹੂੰ, ਕੋਈ ਨਾ ਫਿਰ।
ਲਓ ਜੀ, ਸੜਕ ਪੱਟੀ ਪਈ ਸੀਗੀ, ਫਿਰ ਅਸੀਂ ਸਤਨਾਮ ਸ੍ਰੀ ਵਾਹਿਗੁਰੂ ਵਾਪਸ ਆਏ ਆਂਗੇ ਹਨਾ। ਮੁੜ ਕੇ ਫਿਰ ਦੂਜੀ ਗਲੀ ਆਏ ਆ ਉਧਰ, ਜਿਹੜੀ ਹੈਗੀ ਸੜਕ ਪੱਟੀ ਹੋਈ ਸੀ। ਚਲੋ ਹੁਣ ਮੱਥਾ ਟੇਕ ਆਵਾਂਗੇ। ਉਹ ਤਾਂ ਕਵੇਲਾ ਹੀ ਗਿਆ, ਜਦੋਂ ਥੋੜਾ ਜਿਹਾ ਕਵੇਲਾ ਹੋ ਜਾਏ ਘਰੋਂ ਫਿਰ ਡਿੱਕੇ ਪਈ ਜਾਂਦੇ ਹੁੰਦੇ ਨੇ ਹਨਾ।
ਵਾਹਿਗੁਰੂ।
ਜੀਰੀ ਵੀ ਆਪਣੀ ਵਧੀਆ ਤੁਰ ਪਈ
ਵਧੀਆ ਚੱਲ ਪਈ ਜੀਰੀ ਦਾ, ਦੋ ਰੇ ਪਾਤੇ।
ਆਪਣੇ। ਜੇ ਆਪਾਂ ਸੰਦੇਹਾ ਆਉਂਦੇ ਤਾਂ ਆਪਾਂ ਖੇਤ ਵੀ ਰੁੱਕ ਕੇ ਜਾਂਦੇ, ਫਿਰ ਆਪਾਂ ਆਪਣਾ ਝੋਨਾ ਵੀ ਦੇਖ ਕੇ ਜਾਂਦੇ ਹਨਾ, ਕਿਉਂਕਿ ਆਪਾਂ ਨੇ ਲੇਟ ਲਾਇਆ ਹਨਾ। ਵਧੀਆ ਚੱਲ ਪਈ ਕਹਿੰਦੇ। ਵੈਸੇ ਮੀਂਹ ਜੇ ਪੈ ਗਏ ਸੀਗੇ, ਜਿਹੜੇ ਮੀਂਹ ਜੇ ਪੈ ਜਾਣ ਉਹਦੇ ਨਾਲ ਵਧੀਆ ਚੱਲ ਪਿਆ। ਹੁਣ ਤਾਂ ਵੈਸੇ ਪੂਰੀ ਹਰੇਵਾਈ ਮਾਰਦੀ ਆ, ਜਿਹੜੇ ਪਹਿਲਾਂ ਦੀਆਂ ਲਾਈਆਂ ਹੋਈਆਂ ਨੇ ਉਹ ਤਾਂ ਪੂਰੀਆਂ ਵਧੀਆ ਹੋ ਗਈਆਂ। ਆਪਾਂ ਦਿਖਾਉਣੇ ਆ ਤੁਹਾਨੂੰ ਉਹ ਵੀ।
ਦੇਖੋ ਜੀ, ਖੇਤਾਂ ਦਾ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਹੈਗਾ।
ਆਪਣੀ ਮੋਟਰ ਤੇ ਜ਼ੂਮ ਕਰ।
ਆਪਣੀ ਜੀਰੀ ਲੱਗਣ ਦਾ ਫਿਰ- ਫਿਰ ਵੀ ਅੱਠ ਦਿਨ ਹੋ ਗਏ ਤਾਂ ਆ ਜੇ ਕੱਦੂ ਕੱਦੂ ਕਰ ਇਹਨਾਂ ਨੇ, ਉਹ ਤੇ ਮੋਟਰ ਆਪਣੀ ਸਾਹਮਣੇ।
ਉਹ ਹਜੇ ਉਰੇ ਲੱਗਣ ਵਾਲੀ ਪਈ ਹੈ। ਹੁਣ ਤਾਂ ਸਾਉਣ ਵੀ ਜਿਹੜਾ ਹੈਗਾ ਲੰਘਣ ਵਾਲਾ ਹੈ ਨਾ।
ਹੂੰ।
ਪੂਰੀ ਜਿਹੜੀ ਹੈਗੀ ਹਰੇਵਾਈ ਮਾਰਦੀ ਹੈ ਖੇਤਾਂ ਦੇ ਵਿੱਚੋਂ, ਬਹੁਤ ਸੋਹਣਾ ਲੱਗ ਰਿਹਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਇਹ ਆਪਣਾ ਆ ਗਿਆ ਜੀ ਫਾਟਕ ਰਣੀਕੇ ਤੇ ਬਾਦਸ਼ਾਹਪੁਰ ਵਾਲਾ, ਇੱਥੇ ਫਾਟਕ ਲੱਗਿਆ ਹੋਇਆ ਹੈ ਨਾ।
ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ। ਨਮਸਕਾਰ ਤਿਸ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵ ਗੁਣ ਸੁਖ ਦੀਓ, ਸਤਰੁਣ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਅਨੁਮਾਨਤ ਮਹਾ ਮੂੜ ਘਟ ਭੇਦ ਨ ਜਾਣਤ। ਮਹਾਦੇਵ ਕੋ ਕਹਿ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨ।
ਜੀ। ਸਮਰਥ ਅਕਾਚੇ ਗੋਚਰ, ਸ਼ਲੋਕੰ ਤੇਰੀ ਆਸ। ਤੇਰੀ ਸੁਖ ਪਾਇਆ, ਨਾਨਕ ਕੀ ਆਸ।